ਕਿਸਾਨ ਸਾਥੀਓ, ਇਹਨਾਂ ਦਿਨਾਂ ਦੇ ਵਿੱਚ ਬਰਸੀਮ, ਜਿਹਨੂੰ ਸ਼ਟਾਲਾ ਕਹਿੰਦੇ ਹਾਂ ਆਪਾਂ ਕਈ ਵੀਰ, ਇਹਦਾ ਜਿਹੜਾ ਵਾਧਾ ਨਾ ਉਹ ਰੁਕ ਜਾਂਦਾ ਹੈ। ਪੱਤੇ ਰੰਗ ਬਰੰਗੇ ਹੋ ਜਾਂਦੇ ਆ, ਜਿਵੇਂ ਕਈ ਜਗ੍ਹਾ ਸਲੇਟੀ ਹੁੰਦੇ ਹੈ, ਕਿਸੇ ਜਗ੍ਹਾ ਜਾਮਨੀ ਰੰਗ ਦੇ ਹੋ ਜਾਂਦੇ ਹੈ ਜਾਂ ਕਿਨਾਰੇ ਮੱਚਣੇ ਸ਼ੁਰੂ ਹੋ ਜਾਂਦੇ ਹੈ ਅਤੇ ਕੁੱਲ ਮਿਲਾ ਕੇ ਵਾਧਾ ਰੁਕ ਜਾਂਦਾ ਅਤੇ ਸਾਨੂੰ ਸਰਦੀ ਦੇ ਵਿੱਚ ਚਾਰੇ ਦੀ ਘਾਟ ਆ ਜਾਂਦੀ ਹੈ। ਤਾਂ ਇਸੇ ਸਬੰਧ ਦੇ ਵਿੱਚ ਮੈਂ ਇਸ ਵੀਡੀਓ ਦੇ ਵਿੱਚ ਗੱਲ ਕਰਦਾ ਹਾਂ। ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ ਵੱਲੋਂ ਸਾਰੇ ਕਿਸਾਨ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਜੇਕਰ ਨਵੇਂ ਹੋ ਤਾਂ ਆਪਣਾ YouTube channel ਮੇਰੀ ਖੇਤੀ ਮੇਰਾ ਕਿਸਾਨ ਲਾਲ ਬਟਨ ਨੱਪ ਕੇ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਸਭ ਤੋਂ ਪਹਿਲੀ ਗੱਲ, ਜਦੋਂ ਕੋਹਰਾ ਪੈਂਦਾ ਹੈ, ਕੋਹਰਾ ਪੈਣ ਤੋਂ ਇਹ ਜਾਂ ਬਰਸੀਮ ਦੇ ਵਿੱਚ ਪਾਣੀ ਜ਼ਿਆਦਾ ਖੜ੍ਹਾ ਰਹਿੰਦਾ ਹੈ ਜਾਂ ਜ਼ਮੀਨ ਤੁਹਾਡੀ ਜਿਹੜਾ ਹੈਗਾ ਲੂਣ ਵਾਲੀ ਹੈ, ਖਾਰਾ ਅੰਗ ਜ਼ਿਆਦਾ ਹੈ, ਤਾਂ ਉਹਨਾਂ ਸਥਿਤੀਆਂ ਦੇ ਵਿੱਚ ਕੀ ਹੁੰਦਾ ਹੈ ਕਿ ਬਰਸੀਮ ਦੇ ਪੱਤੇ ਜਾਮਣੀ ਹੋਣੇ ਸ਼ੁਰੂ ਹੋ ਜਾਂਦੇ ਹੈ। ਪੂਰੇ ਦਾ ਪੂਰਾ ਪੱਤਾ ਜਿਹੜਾ ਹੈਗਾ ਉਹ ਜਾਮਣੀ ਹੋ ਜਾਂਦਾ। ਤਾਂ ਇਹ ਜਿਹੜੀ ਘਾਟ ਹੋ ਗਈ, ਇਹ ਪਹਿਲਾਂ ਫਾਸਫੋਰਸ ਦੀ ਘਾਟ ਹੋਊਗੀ। ਇਸ ਸਥਿਤੀ ਦੇ ਵਿੱਚ ਅਸੀਂ ਖੇਤ ਦੇ ਵਿੱਚ ਫਾਸਫੋਰਸ ਵਾਲਾ ਕੋਈ ਵੀ ਸਪਰੇਅ, ਜਿਵੇਂ 1 ਕਿਲੋ NPK 19 19 ਕਰ ਸਕਦੇ ਹਾਂ ਆਪਾਂ, 0 52 34 ਆਉਂਦਾ, 1 ਕਿਲੋ ਦਾ ਸਪਰੇਅ ਕਰ ਸਕਦੇ ਹਾਂ, ਫਾਸਫੋਰਸ ਦੀ ਘਾਟ ਦੂਰ ਹੋ ਜਾਂਦੀ ਹੈ। ਦੂਸਰੀ ਦਿੱਕਤ ਜਿਹੜੀ ਹੈ ਕਿ ਬਹੁਤ ਦੇਰ ਤੋਂ ਅਸੀਂ ਜਿਪਸਮ ਜਾਂ ਸੁਪਰ ਖਾਦ ਨਹੀਂ ਵਰਤ ਰਹੇ, ਤਾਂ ਉਹਨਾਂ ਖੇਤਾਂ ਦੇ ਵਿੱਚ ਸਲਫਰ ਦੀ ਘਾਟ ਆਉਂਦੀ ਹੈ। ਸਲਫਰ ਦੀ ਘਾਟ ਵਾਲਾ ਕੋਈ ਬੂਟੇ ਤੁਹਾਨੂੰ ਇੱਥੇ ਦਿਖਣਗੇ ਵੀ, ਜ਼ਿਆਦਾਤਰ ਬੂਟੇ ਤੁਹਾਨੂੰ ਇੱਥੇ ਜਿਹੜੇ ਉਤਲੇ ਪੱਤੇ ਹੈ ਹਲਕੇ ਪੀਲੇ ਦਿਖ ਰਹੇ ਹੋਣਗੇ ਅਤੇ ਨਾੜਾਂ ਵੀ ਨਾਲ ਪੀਲੀਆਂ ਹੈ, ਕਿ ਸਲਫਰ ਦੀ ਘਾਟ ਯੂਰੀਆ ਦੀ ਘਾਟ ਵਰਗੀ ਹੁੰਦੀ ਹੈ, ਪਰੰਤੂ ਉਹਦੇ ਉਲਟਾ ਹੁੰਦਾ। ਯੂਰੀਆ ਦੀ ਘਾਟ 'ਚ ਹੇਠਲੇ ਪੱਤੇ ਪੀਲੇ ਪੈਂਦੇ ਹੈ, ਸਲਫਰ ਦੀ ਘਾਟ ਦੇ ਵਿੱਚ ਜਿਹੜੇ ਉੱਪਰਲੇ ਪੱਤੇ ਹੁੰਦੇ ਆ ਉਹ ਛੋਟੇ ਹੋ ਜਾਂਦੇ ਹੈ ਅਤੇ ਪੀਲੇ ਹੋ ਜਾਂਦੇ ਹੈ, ਤਾਂ ਉਹ ਆਪਣੀ ਸਲਫਰ ਦੀ ਘਾਟ ਹੁੰਦੀ ਹੈ। ਇਹ ਆ ਪੋਟਾਸ਼ ਦੀ ਘਾਟ ਦੇ ਨਾਲ ਮਿਲਦਾ ਪੱਤਾ, ਇਹ ਜੋ ਪਹਿਲਾਂ ਸੀਗਾ, ਇਹ ਤਾਂ ਇਹ ਜਿਹੜਾ ਹੈਗਾ ਆਪਣੀ ਫਾਸਫੋਰਸ ਹੈ। ਤਾਂ ਪੋਟਾਸ਼ ਦੀ ਵੀ ਘਾਟ ਆਉਂਦੀ ਹੈ ਬਰਸੀਮ ਨੂੰ, ਪੋਟਾਸ਼ ਦੇ ਨਾਲ ਵੀ ਵਾਧਾ ਰੁਕਦਾ ਹੈ। ਬਿਮਾਰੀ ਜਿਹੜੀ ਤਣਾ ਗਲਣ ਅਤੇ ਹੋਰ ਬਿਮਾਰੀਆਂ ਉਹ ਜ਼ਿਆਦਾ ਪੈਂਦੀਆਂ। ਅਤੇ ਪੋਟਾਸ਼ ਦੇ ਲਈ ਤੁਸੀਂ ਜਿਹੜੇ ਕਿਨਾਰੇ ਹੁੰਦੇ ਆ ਨਾ, ਕਿਨਾਰੇ ਪੱਤੇ ਦੇ, ਉਹ ਸੜਨੇ ਸ਼ੁਰੂ ਹੋ ਜਾਂਦੇ ਹੈ ਕਿਨਾਰਿਆਂ ਵਾਲੇ ਪਾਸੇ। ਮੈਂ ਇੱਥੇ ਇੱਕ ਫੋਟੋ ਆ ਤੁਹਾਨੂੰ ਆ ਦਿਖਾ ਰਿਹਾ, ਇਸ ਤਰੀਕੇ ਦੇ ਹੋ ਜਾਂਦੇ ਹੈ।
ਤੇ ਸਭ ਤੋਂ ਵੱਡੀ ਗੱਲ, ਫਾਸਫੋਰਸ ਹੋ ਗਈ, ਪੋਟਾਸ਼ ਵੀ ਹੋ ਗਈ, ਸਲਫਰ ਵੀ ਹੋ ਗਈ, ਮੈਗਨੀਜ਼। ਮੈਗਨੀਜ਼ ਦੀ ਸਾਡੇ ਇੱਥੇ ਬਹੁਤ ਜ਼ਿਆਦਾ ਘਾਟ ਆਉਂਦੀ ਹੈ ਬਰਸੀਮ ਦੇ ਵਿੱਚ। ਮੈਗਨੀਜ਼ ਦੀ ਜਿਹੜੇ ਕਈ ਸਪਰੇਅ ਕਰਨੇ ਪੈ ਸਕਦੇ ਆ, ਖਾਸ ਤੌਰ ਤੇ ਉਹਨਾਂ ਖੇਤਾਂ ਦੇ ਵਿੱਚ ਜਿਨ੍ਹਾਂ ਖੇਤਾਂ ਦੇ ਵਿੱਚ ਤੁਹਾਡੇ ਇਹ ਪਾਣੀ ਜ਼ਿਆਦਾ ਖੜ੍ਹਿਆ ਰਹਿੰਦਾ ਜਾਂ ਜਿਹੜੇ ਥੋੜ੍ਹੇ ਜਿਹੇ ਹਲਕੀਆਂ ਮਿੱਟੀਆਂ ਹੈਗੀਆਂ। ਮੈਗਨੀਜ਼ ਇੱਕ ਜ਼ਰੂਰੀ ਤੱਤ ਇਹ ਬਣ ਗਿਆ ਇਹਦੇ ਵਾਸਤੇ। ਤਾਂ ਮੈਗਨੀਜ਼ ਦੀ ਘਾਟ ਵਾਸਤੇ ਅਸੀਂ ਕੀ ਕਰਾਂਗੇ? ਮੈਗਨੀਜ਼ ਦੀ ਘਾਟ ਵਾਸਤੇ ਅਸੀਂ 1 ਕਿਲੋ ਮੈਗਨੀਜ਼ ਸਲਫੇਟ ਦਾ ਸਪਰੇਅ ਕਰਾਂਗੇ। ਧਿਆਨ ਇਹ ਰੱਖਾਂਗੇ ਕਿ ਫਾਸਫੋਰਸ ਦੇ ਨਾਲ ਮੈਗਨੀਜ਼ ਦਾ ਸਪਰੇਅ ਨਹੀਂ ਕਰਾਂਗੇ। ਮੈਗਨੀਜ਼ ਦੀ ਘਾਟ ਦੇ ਵਿੱਚ ਬਰਸੀਮ ਦੇ ਤਣੇ ਦੇ ਵਿਚਕਾਰਲੇ ਪੱਤਿਆਂ ਤੇ ਸਲੇਟੀ ਤੋਂ ਸਲੇਟੀ, ਸਲੇਟੀ ਕਿਹੜਾ ਰੰਗ ਹੁੰਦਾ? ਥੋੜ੍ਹੀ ਨੀਲੀ ਭਾ ਮਾਰਦਾ, ਸਲੇਟੀ ਤੋਂ ਪੀਲੇ ਰੰਗ ਦੇ ਦਾਗ ਦਿਖਾਈ ਦਿੰਦੇ ਹੈ, ਠੀਕ ਹੈ। ਪਰ ਸਿਰੇ ਜਿਹੜਾ ਕਿਨਾਰੇ ਹੁੰਦੇ ਪੱਤਿਆਂ ਦੇ, ਉਹ ਮੁੱਢ ਵਾਲੇ ਪਾਸੇ ਨੂੰ ਕੁਝ ਹਰੇ ਰਹਿੰਦੇ ਆ, ਮਤਲਬ ਕਿ ਕਿਨਾਰੀ ਥੋੜ੍ਹੀ ਥੋੜ੍ਹੀ ਹਰੀ ਰਹਿੰਦੀ ਹੈ, ਬਾਕੀ ਪੱਤਾ ਸਲੇਟੀ ਤੇ ਪੀਲੇ ਰੰਗ ਦੇ ਦਾਗ ਦਿਖਾਈ ਦਿੰਦੇ ਹੈ ਤੇ ਉਹਦੇ ਜਿਹੜੇ ਸਿਰੇ ਹੈਗੇ ਆ ਕਿਨਾਰੇ ਤੋਂ ਮੁੱਢ ਵਾਲੇ ਪਾਸੇ ਨੂੰ ਕੁਝ ਹਰੇ ਰਹਿੰਦੇ ਹੈ ਤੇ ਹੌਲੀ ਹੌਲੀ ਇਹ ਦਾਗ ਪੂਰੇ ਪੱਤੇ ਤੇ ਫੈਲ ਜਾਂਦੇ ਹੈ ਤੇ ਪੱਤਾ ਚਿੱਤਰੇ ਮਿੱਤਰੇ ਜਿਹੇ ਨਜ਼ਰ ਆਉਂਦੇ ਹੈ। ਤਾਂ ਉਹ ਤੁਹਾਡੀ ਜਿਹੜੀ ਹੈਗੀ ਹੈ ਮੈਗਨੀਜ਼ ਦੀ ਘਾਟ ਹੋਏਗੀ। ਬਾਕੀ ਚਾਰ ਚੀਜ਼ਾਂ ਦੀ ਮੇਨ ਘਾਟ ਆਉਂਦੀ ਹੈ। ਫਾਸਫੋਰਸ, ਪੱਤਾ ਸਾਰਾ ਜਾਮਣੀ ਹੋ ਗਿਆ, ਆਹ ਸਲਫਰ ਦੇ ਨਾਲ ਮਿਲਦਾ ਜੁਲਦਾ ਸੀ ਪੱਤਾ, ਤਾਂ ਇਹਦੇ ਵਿੱਚ ਜਿਹੜਾ ਹੈਗਾ ਥੋੜ੍ਹਾ ਜਿਹਾ ਇਹ ਨਵੇਂ ਪੱਤੇ ਪੀਲੇ ਪੈ ਗਏ ਤੇ ਨਾਲ ਨਾੜਾਂ ਵੀ ਪੀਲੀਆਂ ਪੈ ਗਈਆਂ, ਸਲਫਰ ਦੀ ਘਾਟ ਹੋ ਗਈ। ਪੋਟਾਸ਼, ਇਕੱਲੇ ਕਿਨਾਰੇ ਪੱਤੇ ਦੇ ਸੜ ਗਏ ਤਾਂ ਉਹ ਪੋਟਾਸ਼ ਦੀ ਘਾਟ ਹੋ ਗਈ। ਤੇ ਜੇਕਰ ਯੂਰੀਆ ਹੈ ਤਾਂ ਤੁਹਾਨੂੰ ਪਤਾ ਹੀ ਹੈ ਕਿ ਬੂਟਾ ਸਾਰਾ ਪੀਲਾ ਪੈ ਗਿਆ। ਜੇ ਤੁਹਾਡੇ ਖੇਤ ਦੇ ਵਿੱਚ ਮੈਗਨੀਜ਼ ਦੀ ਘਾਟ ਹੈ ਤੇ ਪੀਲੇ ਰੰਗ ਦੇ ਜਾਂ ਸਲੇਟੀ ਰੰਗ ਦੇ ਧੱਬੇ ਪੈਂਦੇ ਹੈ। ਪੱਤੇ ਦਾ ਕਿਨਾਰਾ ਤੇ ਧੱਬਿਆਂ ਦਾ ਕਿਨਾਰਾ ਮਾੜਾ ਮਾੜਾ ਹਰਾ ਰਹਿੰਦਾ ਹੈ ਤੇ ਪੱਤਾ ਚਿੱਤਰਾ ਮਿੱਤਰਾ ਜਿਹਾ ਨਜ਼ਰ ਆਉਂਦਾ ਹੈ, ਤਾਂ ਉਹ ਤੁਹਾਡੀ ਘਾਟ ਹੋ ਗਈ ਮੈਗਨੀਜ਼ ਦੀ। ਹੁਣ ਜਿਹੜੀ NPK 19-19 ਜਾਂ 0-52-34, ਇਹ 1 ਕਿਲੋ ਸਪਰੇਅ ਕਰੋਗੇ ਤਾਂ ਤੁਹਾਡੀ ਫਾਸਫੋਰਸ ਤੇ ਪੋਟਾਸ਼ ਦੀ ਘਾਟ ਦੂਰ ਹੋ ਜਾਏਗੀ। ਤੇ ਮੈਗਨੀਜ਼ ਦੀ ਘਾਟ ਹੈ ਤਾਂ ਉਹਦਾ ਸਪਰੇਅ ਫਾਸਫੋਰਸ ਵਾਲੀ ਸਪਰੇਅ ਨਾਲ ਨਹੀਂ ਹੋਣਾ, ਉਹਦਾ ਅੱਡ ਹੋਣਾ ਸਪਰੇਅ। ਸਲਫਰ ਦੀ ਘਾਟ ਹੈ ਤਾਂ ਸਲਫਰ ਦਾ ਤੁਸੀਂ 300 ਗ੍ਰਾਮ ਦਾ ਜਿਹੜੀ ਆਪਣੀ ਆਮ 80% ਵਾਲੀ ਆਉਂਦੀ ਹੈ, ਉਹਦਾ ਸਪਰੇਅ ਤੁਸੀਂ ਇਹਦੇ ਉੱਤੇ 80 ਵਾਲੀ, 90 ਵਾਲੀ, ਜੋ ਵੀ ਤੁਹਾਨੂੰ ਈਜ਼ੀਲੀ ਅਵੇਲੇਬਲ ਹੈਗੀ ਹੈ, ਉਹਦਾ ਸਪਰੇਅ ਤੁਸੀਂ ਉੱਤੇ ਕਰ ਸਕਦੇ ਹੋ, ਕਿਉਂਕਿ ਨਾਲ ਉਹ ਫੰਗੀਸਾਈਡ ਵੀ ਹੁੰਦੀ ਹੈ ਤੇ ਨਾਲ ਜਿਹੜੇ ਉੱਲੀ ਰੋਗ ਹੈਗੇ ਆ ਉਹਨਾਂ ਤੋਂ ਵੀ ਤੁਹਾਡੇ ਬੂਟਿਆਂ ਦਾ ਬਚਾਅ ਉਹ ਕਰੇਗੀ। ਮੇਰੇ ਖਿਆਲ ਦੇ ਵਿੱਚ ਜੋ ਤੁਹਾਨੂੰ ਤਸਵੀਰਾਂ ਦਿਖਾਈਆਂ, ਉਹਨਾਂ ਤੋਂ ਤੁਸੀਂ ਸਮਝ ਗਏ ਹੋਵੋਗੇ ਕਿ ਕਿਹੜੀ ਕਿਹੜੀ ਚੀਜ਼ ਦੀ ਘਾਟ ਹੈ। ਜਿਵੇਂ ਕਿ ਆਹ ਜਿਹੜੀ ਹੈਗੀ ਹੈ, ਇਹ ਆਪਣਾ ਪੱਤਾ ਜਾਂ ਜਿਹੜਾ ਹੈਗਾ ਜਾਮਣੀ ਹੋ ਗਿਆ, ਤਾਂ ਫਾਸਫੋਰਸ ਦੀ ਘਾਟ ਹੈ। ਕਣਕ ਜਾਮਣੀ ਹੋ ਗਈ, ਫਾਸਫੋਰਸ ਦੀ ਘਾਟ ਹੈ। ਤਾਂ ਇਹ ਜੇਕਰ ਅਸੀਂ ਸਪਰੇਅ ਕਰਾਂਗੇ ਤਾਂ ਸਾਡਾ ਜਿਹੜਾ ਬਰਸੀਮ ਹੈ ਉਹ ਠੀਕ ਰਹੇਗਾ। ਬਾਕੀ ਇੱਕ ਚੀਜ਼ ਦਾ ਧਿਆਨ ਰੱਖਿਓ ਕਿ ਜਿਵੇਂ ਇਹ ਸਰਦੀ ਦੇ ਵਿੱਚ ਕੋਹਰਾ ਪੈਂਦਾ, ਤਾਂ ਜਦੋਂ ਕੋਹਰਾ ਪੈਣ ਦੀ ਸੰਭਾਵਨਾ ਹੁੰਦੀ, ਉਦੋਂ ਬਰਸੀਮ ਦਾ ਨੁਕਸਾਨ ਕਾਫੀ ਹੁੰਦਾ। ਕੋਹਰੇ ਤੋਂ ਬਚਾਉਣ ਵਾਸਤੇ ਜੇ ਅਸੀਂ 300 ਗ੍ਰਾਮ ਸਲਫਰ ਸਪਰੇਅ ਵਾਲੀ ਲੈ ਕੇ, ਜਿਹੜੀ ਮਰਜ਼ੀ ਲੈ ਲਿਓ ਜੋ, ਤਾਂ ਉਹਦਾ ਸਪਰੇਅ ਕਰ ਦਈਏ ਤਾਂ ਉਹ ਸਾਨੂੰ ਕੋਹਰੇ ਤੋਂ ਸਾਡੇ ਬਰਸੀਮ ਨੂੰ ਬਚਾ ਕੇ ਰੱਖਦੀ ਹੈ। ਕੋਹਰਾ ਪੈਣ ਵਾਲੇ ਦਿਨਾਂ ਦੇ ਵਿੱਚ ਅਸੀਂ ਖੇਤ ਨੂੰ ਹਲਕਾ ਪਾਣੀ ਵੀ ਦੇ ਸਕਦੇ ਹਾਂ। ਅਤੇ ਜੇ ਬਰਸੀਮ ਨਹੀਂ ਵੱਧ ਰਿਹਾ ਤਾਂ ਜਿਹੜੇ ਖੇਤਾਂ ਦੇ ਵਿੱਚ ਬਰਸੀਮ ਦੇ ਨਾਲ ਸਰ੍ਹੋਂ ਪਾਈ ਹੈ, ਜਿਸ ਤਰ੍ਹਾਂ ਕਿ ਮੇਰੇ ਖੇਤ ਦੇਖੋ ਕਿ ਇੱਕ ਔਰਨਾਮੈਂਟਲ ਸਰ੍ਹੋਂ ਹੈ ਜਾਮਣੀ ਰੰਗ ਦੀ, ਬਾਕੀ ਹੈ ਹਾਲੋਂ ਹੈ, ਮੇਥੇ ਹੈ, ਪਾਲਕ ਹੈ, ਕਾਫੀ ਕੁਛ ਹੈ ਇਹਦੇ ਵਿੱਚ। ਤਾਂ ਇਹ ਸਾਰਾ ਕੁਛ ਹੈ, ਤਾਂ ਫਿਰ ਹਰ ਕਟਾਈ ਤੋਂ ਬਾਅਦ ਦੇ ਵਿੱਚ ਅੱਧੀ ਕੁ ਬੋਰੀ ਕਿੱਲੇ ਦੀ ਯੂਰੀਆ ਵੀ ਜ਼ਰੂਰ ਦਿਆ ਕਰੋ, ਤਾਂ ਕਿ ਇਹ ਜਿਹੜਾ ਹੈਗਾ ਸਹੀ ਤਰੀਕੇ ਦੇ ਨਾਲ ਚੱਲ ਸਕੇ। ਆਹ ਪੱਤਾ ਤੁਹਾਡਾ ਪੋਟਾਸ਼ ਦੀ ਘਾਟ ਵਾਲਾ ਤੁਹਾਨੂੰ ਦਿਖਾਈ ਦਿੱਤਾ। ਇਹ ਪੱਤਾ ਜਿਹੜਾ ਹੈਗਾ ਜਾਮਣੀ, ਇਹ ਤੁਹਾਡਾ ਫਾਸਫੋਰਸ ਦੀ ਘਾਟ ਵਾਲਾ ਪੱਤਾ ਇਹ ਤੁਹਾਨੂੰ ਦਿਖਾਈ ਦਿੱਤਾ। ਤਾਂ ਕੁੱਲ ਮਿਲਾ ਕੇ ਇਹ ਜਿਹੜੇ ਸਪਰੇਅ ਹੈ, ਕਿਉਂਕਿ ਜਿਹੜੇ ਅਸੀਂ ਖਾਦਾਂ ਦੇ ਸਪਰੇਅ ਕਰਦੇ ਹਾਂ, ਪੌਸ਼ਟਿਕ ਤੱਤਾਂ ਦੇ ਸਪਰੇਅ ਕਰਦੇ ਹਾਂ, ਜ਼ਹਿਰ ਨਹੀਂ ਹੁੰਦੇ। ਆਮ ਤੌਰ 'ਤੇ ਕਈ ਵੀਰ ਕਮੈਂਟ ਕਰ ਦਿੰਦੇ ਜ਼ਹਿਰ ਛਿੜਕ ਲਓ, ਜ਼ਹਿਰ ਨਹੀਂ ਹੁੰਦੇ। ਪੌਸ਼ਟਿਕ ਤੱਤ ਪੌਸ਼ਟਿਕ ਤੱਤ ਹੀ ਹੁੰਦੇ ਆ, ਜਿਹੜੇ ਕਿ ਉਸੇ ਰੂਪ ਦੇ ਵਿੱਚ ਜਿਹੜਾ ਹੈਗਾ ਅੱਗੇ ਆਦਮੀਆਂ ਨੂੰ ਵੀ ਚਾਹੀਦੇ ਆ। ਜਦੋਂ ਬੂਟੇ ਦੇ ਅੰਦਰ ਚਲੇ ਗਏ ਤਾਂ ਜੇ ਤੁਸੀਂ ਰੂੜੀ ਪਾਤੀ ਤੇ ਰੂੜੀ ਦੇ ਵਿੱਚੋਂ ਵੀ ਉਹਨੇ ਫਾਸਫੋਰਸ ਹੀ ਖਾਣੀ ਹੈ, ਉਹਨੇ ਨਾਈਟ੍ਰੋਜਨ ਹੀ ਖਾਣੀ ਹੈ, ਪੋਟਾਸ਼ ਹੀ ਖਾਣੀ ਹੈ, ਉਹ ਤਾਂ ਉਹਦੇ ਅੰਦਰ ਜਾਣਾ ਹੈ। ਜ਼ਹਿਰੀਲਾ ਅਸੀਂ ਉਦੋਂ ਕਹਿੰਦੇ ਹਾਂ ਜਦੋਂ ਇਹਦੇ ਉੱਤੇ ਗੰਦੇ ਸਪਰੇਅ ਕਰਦੇ ਹਾਂ, ਕੀਟਨਾਸ਼ਕ ਕਰਦੇ ਹਾਂ, ਹੋਰ ਸਪਰੇਆਂ ਕਰਦੇ ਹਾਂ, ਤੁਸੀਂ ਹਾਰਮੋਨ ਛਿੜਕਦੇ ਹੋ। ਕਈ ਵੀਰ ਕੀ ਹੈ ਕਿ ਬਰਸੀਮ ਨੂੰ ਵਧਾਉਣ ਵਾਸਤੇ ਹਾਰਮੋਨ ਛਿੜਕਣੇ ਸ਼ੁਰੂ ਕਰ ਦਿੰਦੇ ਹੈ, ਜਿਨ੍ਹਾਂ ਦਾ ਕਿ ਅੱਗੇ ਨੁਕਸਾਨ ਆਉਂਦਾ। ਬਾਕੀ ਵੀਰ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਤਣਾ ਗਲਣ ਬਿਮਾਰੀ ਆਊਗੀ, ਉਹਦੇ ਵਾਸਤੇ ਤੁਸੀਂ ਕਾਪਰ ਦਾ ਸਪਰੇਅ ਜਿਹੜਾ ਹੈਗਾ ਖੇਤ ਦੇ ਵਿੱਚ 250 ਤੋਂ 500 ਗ੍ਰਾਮ ਤੱਕ ਕਾਪਰ ਆਕਸੀਕਲੋਰਾਈਡ 1 ਕਿੱਲੇ ਦਾ ਸਪਰੇਅ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡੀ ਤਣਾ ਗਲਣ ਦੀ ਬਿਮਾਰੀ ਤੋਂ ਤੁਹਾਨੂੰ ਰੋਕਥਾਮ ਮਿਲੇਗੀ ਅਤੇ ਨਾਲ ਹੀ ਬਰਸੀਮ ਦੇ ਵਿੱਚ ਕਾਪਰ ਦੀ ਮਾਤਰਾ ਵਧੇਗੀ, ਜਿਹਦੇ ਨਾਲ ਤੁਹਾਡੇ ਪਸ਼ੂਆਂ 'ਚ ਵੀ ਵਧੇਗੀ ਅਤੇ ਪਸ਼ੂਆਂ ਦੇ ਬਾਰ-ਬਾਰ ਫਿਰਨ ਦੀ ਜਿਹੜੀ ਦਿੱਕਤ ਹੈ ਉਹਦੇ ਤੋਂ ਛੁਟਕਾਰਾ ਹੋਊਗਾ। ਧੰਨਵਾਦ ਦੋਸਤੋ, ਮਿਹਰਬਾਨੀ।